ਅੱਜ ਪਿੰਡ Jandiala ਮੰਜਕੀ ਦੇ ਦੁਕਾਨਦਾਰ ਇਕੱਠੇ ਹੋਏ ਆ। ਸੋ ਆ ਦੇਖ ਲਓ ਹੋਏ ਕਾਹਦੇ ਆ, ਪਾਣੀ ਦਿਖਾਉਣ ਵਾਸਤੇ। ਆ ਦੇਖ ਲਓ ਕਿੰਨਾ ਕਿੰਨਾ ਪਾਣੀ, ਦੁਕਾਨਾਂ ਭਰੀਆਂ ਪਈਆਂ। ਉਧਰ ਵੀ ਸ਼ਟਰਾਂ ਦੇ ਆਲੇ ਦੁਆਲੇ ਕੈਮਰਾ ਮਾਰ ਕੇ ਦਿਖਾ ਦਿਓ, ਸਾਰੀਆਂ ਦੁਕਾਨਾਂ ਦੇ ਅੰਦਰ ਅੱਜ ਪਾਣੀ ਵੜਿਆ। ਜਿਨ੍ਹਾਂ ਨੇ ਕਰੋੜਾਂ ਰੁਪਈਆ ਲਾ ਕੇ ਦੁਕਾਨਾਂ ਦੇ ਵਿੱਚ ਸਮਾਨ ਪਾਇਆ ਆ, ਕਿਸੇ ਨੇ ਪੈਨ ਕਾਪੀਆਂ ਦਾ ਸਮਾਨ ਪਾਇਆ ਆ, ਕਿਸੇ ਨੇ ਕੱਪੜੇ ਦਾ ਸਮਾਨ ਪਾਇਆ ਆ, ਕਿਸੇ ਨੇ ਹੋਰ ਕਈ ਤਰ੍ਹਾਂ ਦੀਆਂ ਆਈਟਮਾਂ ਜਿਹੜੀਆਂ ਲੋਕਾਂ ਨੂੰ ਵੇਚਣ ਵਾਸਤੇ ਸਮਾਨ ਪਾਇਆ, ਆਪਣਾ ਰੋਟੀ ਰੋਜੀ ਕਮਾਉਣ ਵਾਸਤੇ ਸਮਾਨ ਪਾਇਆ। ਹੁਣ ਇਹ ਦੱਸੋ, ਜਿਹੜਾ ਮਹਿੰਗੇ ਲੋਨ ਲੈ ਕੇ ਇਹਨਾਂ ਨੇ ਸਮਾਨ ਪਾਇਆ, ਕੀ ਲੋਨ ਤਾਰਨਗੇ? ਕੀ ਆਪਣੇ ਬੱਚਿਆਂ ਨੂੰ ਰੋਟੀ ਰੁਜ਼ਗਾਰ ਕਮਾ ਕੇ ਖਿਲਾਉਣਗੇ? ਕੀ ਕਿੱਥੋਂ ਉਹਨਾਂ ਦੀਆਂ ਫੀਸਾਂ ਤਾਰਨਗੇ? ਇਹਦਾ ਸਭ ਤੋਂ ਵੱਡਾ ਨਲਾਇਕ ਜਿਹੜਾ ਪਿੰਡਾਂ ਦੀ ਪੰਚਾਇਤ ਆ। ਮਾੜੇ ਹਾਲਾਤ ਪੁਰਾਣੀ ਪੰਚਾਇਤ ਵੇਲੇ ਵੀ ਸੀਗੇ। ਪਹਿਲੀ ਪੰਚਾਇਤ ਨੂੰ ਵੀ ਇਹ ਦੁਕਾਨਦਾਰ ਸਾਰੇ ਬੇਨਤੀਆਂ ਕਰਦੇ ਰਹੇ ਆ ਸਮੇਂ-ਸਮੇਂ ਸਿਰ ਕਿ ਆ ਜਿਹੜਾ ਪਾਣੀ ਆ ਇਹਦਾ ਕੋਈ ਹੱਲ ਕਰ ਦਿਓ, ਸਾਡੀਆਂ ਦੁਕਾਨਾਂ ਦੇ ਅੰਦਰ ਪਾਣੀ ਵੜਦਾ, ਇਹਦਾ ਕੋਈ ਪੱਕਾ ਪ੍ਰਬੰਧ ਕਰ ਦਿਓ। ਪਰ ਨਾ ਤਾਂ ਸੁਣਵਾਈ ਪਹਿਲੀ ਪੰਚਾਇਤ ਨੇ ਕੀਤੀ ਆ, ਪਰ ਨਾ ਹੁਣ ਜਿਹੜੀ ਨਵੀਂ ਬਣੀ ਪੰਚਾਇਤ ਆ ਇਹਨਾਂ ਨੇ ਇਹਨਾਂ ਦਾ ਕੋਈ ਮਸਲਾ ਹੱਲ ਕੀਤਾ। ਪਹਿਲੀਆਂ ਸਰਕਾਰਾਂ ਨੇ ਵੀ ਇਹਨਾਂ ਦੀ ਫਰਿਆਦ ਨਹੀਂ ਸੁਣੀ, ਨਵੀਂ ਸਰਕਾਰ ਨੇ ਵੀ ਇਹਨਾਂ ਦੀ ਫਰਿਆਦ ਨਹੀਂ ਸੁਣੀ। ਅਸੀਂ ਹੱਥ ਜੋੜ ਕੇ ਅਪੀਲ ਕਰਦੇ ਆ ਕਿ ਜੇਕਰ ਸਮੇਂ ਸਿਰ ਇਹ ਪ੍ਰਬੰਧ ਨਹੀਂ ਹੋਇਆ, ਆ ਜਿਹੜਾ ਪਾਣੀ ਮੀਂਹ ਪੈਣ ਤੋਂ ਬਾਅਦ ਵੀ 4-4 5-5 ਘੰਟੇ ਇਹਨਾਂ ਦੀਆਂ ਦੁਕਾਨਾਂ ਅੰਦਰ ਖੜਾ ਰਹਿੰਦਾ ਆ, ਬਹੁਤ ਜ਼ਿਆਦਾ ਮੁਸ਼ਕ ਆਉਂਦਾ ਆ, ਇੱਥੋਂ ਕੋਈ ਨਾ ਕੋਈ ਮਾਰੂ ਬਿਮਾਰੀ ਫੈਲਣ ਦਾ ਖਤਰਾ ਬਣਿਆ ਰਹਿੰਦਾ ਆ। ਜੇ ਕੱਲ ਨੂੰ ਕਿਸੇ ਦਾ ਕੋਈ ਜਾਨੀ ਮਾਨੀ ਨੁਕਸਾਨ ਹੋ ਗਿਆ, ਬਿਜਲੀ ਚੱਲਦੀ ਪਈ ਆ, ਜੇ ਕੋਈ ਤਾਰ ਟੁੱਟ ਕੇ ਪਾਣੀ 'ਚ ਡਿੱਗ ਪਵੇ, ਕਿਸੇ ਦੀ ਜਾਨ ਮਾਲ ਵੀ ਜਾ ਸਕਦੀ ਆ। ਇਹਦਾ ਜਿਹੜਾ ਮੁੱਖ ਜ਼ਿੰਮੇਵਾਰ ਆ, ਇਹ ਮਾਨਯੋਗ ਅਸੀਂ ਡੀਸੀ ਸਾਹਿਬ ਨੂੰ ਕਹਿੰਦੇ ਆ, ਜਿਹੜਾ ਆਣ ਕੇ ਇਹਨਾਂ ਲੋਕਾਂ ਦੀ ਸਾਰ ਨਹੀਂ ਲੈ ਰਿਹਾ। ਅਸੀਂ ਫੂਡ ਅਫਸਰ ਨੂੰ ਕਹਿੰਦੇ ਆ, ਜਿੱਥੇ ਮਾਰੂ ਬਿਮਾਰੀ ਫੈਲੇ ਤੇ ਬਾਅਦ ਆਉਣਾ ਆ, ਹੁਣ ਸਮਾਂ ਰਹਿੰਦੇ ਨਿਗਾਹ ਮਾਰ ਲੈਣ। ਬੀਡੀਓ ਸਾਹਿਬ ਨੂੰ ਅਸੀਂ ਇਹਦਾ ਦੋਸ਼ੀ ਕਹਿੰਦੇ ਆ। ਅਸੀਂ ਪੰਚਾਇਤ ਨੂੰ ਕਹਿੰਦੇ ਆ, ਪਿੰਡ ਦੀਆਂ ਪੰਚਾਇਤਾਂ ਜਿਹੜੀਆਂ ਹੁੰਦੀਆਂ, ਪੰਚ, ਸਰਪੰਚ, ਲੰਬੜਦਾਰ, ਤਹਿਸੀਲਦਾਰ, ਐਮਐਲਏ, ਐਮਪੀ, ਉਹਨਾਂ ਨੂੰ ਲੋਕ ਆਪਣੀਆਂ ਸਮੱਸਿਆ ਦੱਸਣ ਵਾਸਤੇ ਚੁਣਦੇ ਆ। ਜੇਕਰ ਉਹ ਲੋਕਾਂ ਦੀਆਂ ਸਮੱਸਿਆਵਾਂ ਹੱਲ ਨਹੀਂ ਕਰਾਉਣਗੇ ਤਾਂ ਫਿਰ ਉਹਨਾਂ ਨੂੰ ਚੁਣਨ ਦਾ ਕੀ ਫਾਇਦਾ ਆ? ਸੋ ਇਹ ਤੋਂ ਪਹਿਲਾਂ ਕਿਸੇ ਦਾ ਕੋਈ ਜਾਨੀ ਮਾਨੀ ਨੁਕਸਾਨ ਹੋ ਜਾਵੇ, ਸਮਾਂ ਰਹਿੰਦੇ ਇਹਨਾਂ ਹਾਲਾਤਾਂ ਵੱਲ ਗੌਰ ਕੀਤਾ ਜਾਵੇ। ਆ ਤੁਸੀਂ ਦਿਖਾ ਸਕਦੇ ਆ, ਪੂਰੀ ਮਾਰਕੀਟ ਡੁੱਬਣ ਤੇ ਆਈ ਹੋਈ ਆ। ਅੱਗੇ ਆ ਜਾਓ ਥੋੜਾ ਜਿਹਾ। ਆ ਤੁਸੀਂ ਦਿਖਾ ਸਕਦੇ ਆ, ਬੱਸ ਅੱਡਾ ਜੰਡਿਆਲੇ ਦਾ ਪੂਰਾ ਭਰਿਆ ਪਿਆ ਆ। ਇੱਧਰ ਦੇਖ ਲਓ, ਆ ਟੈਕਸੀ ਸਟੈਂਡ ਵਾਲੇ ਜਿਹੜੇ ਵੀਰ ਆ, ਜਿਹੜੇ ਕਰੋੜਾਂ ਦੀਆਂ ਆਪਣੀਆਂ ਪੈਸੇ ਜਮ੍ਹਾਂ ਕਰਕੇ ਗੱਡੀਆਂ ਕਿਰਾਏ ਤੇ ਲੈ ਕੇ ਜਾਂ ਕਿਸੇ ਤਰ੍ਹਾਂ ਵੀ ਪਾਈਆਂ ਹੋਈਆਂ, ਉਹ ਵੀ ਪਰੇਸ਼ਾਨ ਬੈਠੇ ਆ, ਉਹਨਾਂ ਦੇ ਵੀ ਪਾਣੀ ਖੜਾ ਆ, ਉਹਨਾਂ ਤੋਂ ਵੀ ਖੜ ਨਹੀਂ ਹੋ ਰਿਹਾ। ਸੋ ਇੱਧਰ ਆ ਪੂਰੀ ਮਾਰਕੀਟ ਭਰੀ ਹੋਈ ਆ। ਜੇ ਮੇਰੇ ਵਰਗਾ ਬੰਦਾ ਵੀਡੀਓ ਪਾਉਂਦਾ, ਜੇ ਦੁੱਖ ਤਕਲੀਫ ਕਰਕੇ ਪਾਈ ਦੀ ਆ। ਸੋ ਦੱਸੋ ਭਾਜੀ, ਤੁਹਾਨੂੰ ਇਹਦੇ ਵਿੱਚ ਕੋਈ ਤਕਲੀਫ ਦਿਸ ਰਹੀ ਆ?
ਬਹੁਤ ਜ਼ਿਆਦਾ ਤਕਲੀਫ ਹੈ ਜੀ। ਦੇਖੋ, ਸਾਰਿਆਂ ਨੂੰ ਦੀਂਹਦਾ ਹੀ ਹੈ ਇਸ ਵੇਲੇ, ਕੋਈ ਨਹੀਂ ਸੁਣਦਾ ਸਾਡੀ ਇੱਥੇ, ਸਾਰਿਆਂ ਦਾ ਅਪੀਲ ਆ।
ਦੇਖ ਲਓ, ਬੂਟਾਂ ਵਾਲੀ ਦੁਕਾਨ ਭਰੀ ਪਈ, ਮਨਿਆਰੀ ਵਾਲੀ ਭਰੀ ਪਈ ਆ।
ਆ ਇਹਨਾਂ ਦਾ ਬੂਟਾਂ ਦਾ ਕੰਮ ਆ, ਕਹਿੰਦੇ ਪੂਰੀ ਦੁਕਾਨ ਭਰੀ ਪਈ ਆ। ਸੋ ਭਾਜੀ, ਤੁਹਾਨੂੰ ਤੁਹਾਡੇ ਬੁੱਕ ਜਿਹੜੀਆਂ, ਤੁਹਾਡੇ ਉਧਰ ਪਾਣੀ ਵੜਿਆ ਆ ਸਟੋਰ ਦੇ ਵਿੱਚ?
ਗਿਆ ਜੀ ਗਿਆ, ਸਾਰਾ ਸਮਾਨ ਗਿੱਲਾ ਹੋ ਗਿਆ, ਅੰਦਰ ਚੱਕ ਕੇ ਰੱਖਿਆ ਹੁਣ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਹਰ ਵਾਰੀ ਜਦੋਂ ਵੀ ਮੀਂਹ ਆਉਂਦਾ, ਕਾਫੀ ਹੱਦ ਤੱਕ ਨੁਕਸਾਨ ਹੁੰਦਾ ਵਾ।
ਨੁਕਸਾਨ ਹੋ ਜਾਂਦਾ। ਹਾਂਜੀ ਭਾਜੀ, ਰਾਜੂ ਭਾਜੀ।
ਹਾਂਜੀ।
ਦੱਸੋ, ਤੁਹਾਨੂੰ ਤਕਲੀਫ ਹੋ ਰਹੀ ਆ? ਪਾਣੀ ਅੰਦਰ ਵੜ ਰਿਹਾ ਜਾਂ ਮੈਂ ਇਕੱਲਾ ਹੀ ਰੌਲਾ ਪਾਈ ਜਾਂਦਾ?
ਪਾਣੀ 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 ਸਾਰਿਆਂ ਦਾ ਵੜ ਰਿਹਾ ਆ, ਸਾਰਿਆਂ ਦੇ ਆ, ਮਨਿਆਰੀ ਵਾਲਿਆਂ ਦੇ ਆ, ਰੈਡੀਮੇਡ ਵਾਲਿਆਂ ਦੇ ਆ, ਸਾਰਿਆਂ ਦੇ ਪਾਣੀ ਵੜ ਰਿਹਾ ਆ।
ਕਿਤੇ ਮੈਂ ਇਕੱਲਾ ਹੀ ਤਾਂ ਨਹੀਂ ਰੌਲਾ ਪਾਈ ਜਾਂਦਾ?
ਨਹੀਂ ਨਹੀਂ, ਸਾਰਿਆਂ ਦੇ ਵੜ ਰਿਹਾ। ਆਹ ਦੇਖੋ ਜੀ, ਆਹ ਦੇਖੋ ਪਾਣੀ, ਆਹ ਦੇਖੋ, ਸਾਰਿਆਂ ਦੇ ਦੁਕਾਨਾਂ ਦੇ ਅੰਦਰ ਪਾਣੀ ਵੜ ਰਿਹਾ ਆ।
ਅੱਗੇ ਜਾ ਕੇ ਦੇਖੋ ਨਾ।
ਇੱਧਰ ਆਪਣਾ।
ਆ ਅੱਗੇ ਵੀ ਦਿਖਾ ਦਿਓ ਇੱਧਰ। ਆ ਦੇਖੋ ਜੀ, ਗਿਫਟ ਸੈਂਟਰ ਦੁਕਾਨ ਆ, ਇਹਦੇ ਅੰਦਰ ਵੀ ਪਾਣੀ ਪੂਰਾ ਭਰਿਆ ਹੋਇਆ ਆ। ਇਹ ਜਿਹੜਾ ਮਹਿੰਗਾ ਸਮਾਨ ਪਾਇਆ ਕਿੱਥੋਂ? ਆ ਦੇਖੋ, ਅੱਗੇ ਆ ਕੇ ਦੇਖ ਲਓ ਇੱਧਰ। ਆ ਰਾਜੂ ਭਾਜੀ ਦੀ ਕੱਪੜੇ ਦੀ ਦੁਕਾਨ ਆ, ਇਹਦੇ ਅੰਦਰ ਵੀ ਪਾਣੀ ਵੜਿਆ ਹੋਇਆ। ਸੋ ਆ ਜਾਓ, ਅੱਗੇ ਲੈ ਆਓ, ਅੱਗੇ ਹਾਲਾਤ ਦੇਖ ਲਓ।
ਪੰਪ ਲੈ ਕੇ ਆਇਆ ਪਾਣੀ ਕੱਢਣ ਨੂੰ, ਆਹ ਦੇਖੋ ਨਵਾਂ।
ਆਹ ਪੰਪ ਲੈ ਕੇ ਆਇਆ ਭਾਜੀ ਪਾਣੀ ਬਾਹਰ ਕੱਢਣ ਵਾਸਤੇ। ਸੋ ਆਹ ਦੇਖ ਲਓ, ਅੱਗੇ ਪਾਸੇ ਭਾਜੀ ਹੁਣਾਂ ਦੀ ਦੁਕਾਨ ਆ, ਪ੍ਰਿੰਟਿੰਗ ਪ੍ਰੈਸ। ਸੋ ਇਹਦੇ ਅੰਦਰ ਵੀ ਆ ਦੇਖ ਲਓ, ਨਾਲੀ ਇਹ ਦੁਕਾਨ ਉੱਚੀ ਕਰਕੇ ਬਣਾਈ ਸੀਗੀ ਭਾਜੀ ਨੇ, ਮਹਿੰਗਾ ਪੱਥਰ ਵੀ ਲਾਇਆ, ਪਰ ਫੇਰ ਵੀ ਕੰਮ ਨਹੀਂ ਆਇਆ। ਦੇਖ ਲਓ, ਪੂਰੀ ਦੁਕਾਨ ਭਰੀ ਪਈ ਆ। ਸੋ ਆ ਜਾਓ, ਇੱਦਾਂ ਹੀ ਬਾਹਰ ਨੂੰ ਆ ਜਾਓ। ਸੋ ਇੱਧਰ ਆ ਭਾਜੀ ਦੀ ਮੈਡੀਕਲ ਦੀ ਦੁਕਾਨ ਆ। ਹੁਣ ਦੇਖੋ, ਮੈਡੀਕਲ ਵਾਲੀ ਦੁਕਾਨ ਜਿਹੜੀ ਆ, ਉਹ ਤਾਂ ਹੁਣ ਇੱਥੇ ਮਰੀਜ਼ਾਂ ਨੇ ਦਵਾਈਆਂ ਲੈਣ ਵਾਸਤੇ ਆਉਣਾ, ਮਰੀਜ਼ਾਂ ਨੇ ਦਵਾਈਆਂ ਲੈਣ ਵਾਸਤੇ ਆਉਣਾ।
ਅੱਛਾ, ਨਾਲ ਹੀ ਨਾਲ ਹੀ ਨਾਲ ਹੀ।
ਡਾਕਟਰ ਸਾਹਿਬ, ਲੌਕ ਖੋਲੋ ਮਾੜਾ ਜਿਹਾ। ਮਰੀਜ਼ਾਂ ਨੇ ਦਵਾਈਆਂ ਲੈਣ ਵਾਸਤੇ ਆਉਣਾ ਤੇ ਇਦਾਂ ਦੇ ਮੀਂਹ ਕਣੀ ਦੇ ਵਿੱਚ ਭਿੱਜਦੇ ਹੋਏ। ਹੁਣ ਮੀਂਹ ਹਟੇ ਨੂੰ ਵੀ ਟਾਈਮ ਹੋ ਗਿਆ, ਮੀਂਹ ਕਾਦਾ ਪੈਂਦਾ ਸੀਗਾ, ਹੁਣ ਹਟਿਆ ਹੋਇਆ ਆ, ਪਰ ਮੀਂਹ ਹਟਣ ਤੋਂ ਬਾਅਦ ਵੀ ਆ ਦੇਖ ਲਓ ਅੰਦਰ, ਆ ਦੇਖ ਲਓ, ਪਾਣੀ ਪੂਰਾ ਭਰਿਆ ਪਿਆ ਆ। ਕਾਊਂਟਰ ਜਿਹੜੇ ਲੱਕੜ ਦੇ ਕਾਊਂਟਰ ਆ, ਉਹ ਗਲਦੇ ਪਏ ਆ। ਭਾਜੀ ਨੇ ਕਈ ਵਾਰੀ ਮੈਨੂੰ ਦੱਸਿਆ ਵੀ ਮੈਂ ਪਿੰਡ ਦੀ ਪੰਚਾਇਤ ਨੂੰ, ਅਸੀਂ ਸਾਰੇ ਦੁਕਾਨਦਾਰਾਂ ਨੇ ਕਈ ਵਾਰੀ ਕਹਿ ਚੁੱਕੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸੋ ਆਹ ਬੂਟਾਂ ਦੀ ਦੁਕਾਨ ਆ, ਇਹਨਾਂ ਨੇ ਵੀ ਮੋਮ ਜਾਮੇ ਦੇ ਦੇ ਕੇ ਆਪਣੀ ਦੁਕਾਨ ਦੇ ਅੰਦਰ ਹਨਾ ਇਹ ਰੱਖਿਆ ਹੋਇਆ ਆ।
ਪਾਣੀ ਤੇ ਆ ਮਨਿਆਰੀ ਦੀ, ਆ ਮਨਿਆਰੀ ਦੀ
ਹਾਂਜੀ, ਆਹ ਮਨਿਆਰੀ ਦੀ ਦੁਕਾਨ ਆ, ਸੋ ਇਹ ਵੀ ਬੰਦ ਪਈ ਆ।
ਪਾਣੀ
ਇਹ ਕਾਹਤੇ ਬੰਦ ਆ? ਸਿਰਫ ਮੀਂਹ ਦੇ ਪਾਣੀ ਕਾਰਨ। ਸੋ ਆਹ ਸਾਡੇ ਬਿੱਲੂ ਪ੍ਰਧਾਨ ਜੀ, ਇਹ ਹੁਣ ਇਸ ਟਾਈਮ ਦੁਕਾਨ ਬੰਦ ਕਰਕੇ ਗਏ ਆ ਜਾਂ ਵੈਸੇ ਕਿਤੇ ਬਾਹਰ ਅੰਦਰ ਗਏ ਹੋ ਸਕਦੇ ਆ।
ਆ ਕੱਪੜੇ ਦੀ ਦੁਕਾਨ ਆ, ਇਹਦੇ ਅੰਦਰ ਪਾਣੀ ਹੈਗਾ, ਪਾਣੀ ਇੱਥੇ ਆ। ਆਹ ਦੇਖੋ, ਪਾਣੀ ਭਰਿਆ ਹੋਇਆ।
ਆਹ ਦੇਖ ਲਓ, ਇਹਨਾਂ ਦੇ ਆ ਸ਼ਟਰ ਦੇ ਵਿੱਚ ਆ ਦੇਖ ਲਓ, ਮੈਨੂੰ ਲੱਗਦਾ ਆਹ ਦੇਖੋ ਪਾਣੀ ਕਿੰਨਾ ਖੜਾ ਆ, ਭਰਿਆ ਪਿਆ ਪੂਰਾ ਅੰਦਰ।
ਭਰਿਆ ਪਿਆ।
ਜਿਹੜਾ ਭਾਜੀ ਦਾ ਕੱਪੜਾ ਹੋਣਾ ਕਿੰਨਾ ਖਰਾਬ ਹੋਣਾ ਇਹਦੇ ਨਾਲ। ਸੋ ਇਦਾਂ ਹੀ ਆ ਪੂਰੀ ਮਾਰਕੀਟ।
ਅੰਦਰ ਪੜੇ ਆ ਪਾਣੀ, ਅੰਦਰ ਪੜਿਓ ਆ ਪਾਣੀ, ਸ਼ਟਰ ਉੱਤਾ ਲਾਈ ਆ।
ਹਾਂਜੀ, ਅੱਛਾ ਜੀ। ਸੋ ਵੀਡੀਓ ਆਪਾਂ ਜੇ ਬਣਾਈਏ ਤਾਂ ਪੂਰਾ ਜੰਡਿਆਲੇ ਦੇ ਇਹ ਹਾਲਾਤ ਆ। ਪੱਤੀ ਬੜੀ ਖਾਰੇ ਖੂਹ ਦੇ ਲਾਗੇ ਅੱਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਆ। ਸੋ ਉਹ ਵੀ ਮੈਂ ਦੇਖਿਆ, ਇੱਕ ਵੀਡੀਓ ਪਾਈ ਸੀਗੀ ਕਿਸੇ ਵੀਰ ਨੇ, ਸੋ ਉਹ ਵੀ ਵਿਚਾਰੇ ਪਾਣੀ ਦੇ ਵਿੱਚ ਦੀ ਗੁਰੂ ਸਾਹਿਬ ਨੂੰ ਲੈ ਕੇ ਜਾ ਰਹੇ ਆ। ਬੜੀ ਦੁੱਖ ਦੀ ਗੱਲ ਆ ਕਿ ਐਡਾ ਵੱਡਾ ਮਸ਼ਹੂਰ ਪਿੰਡ ਜੰਡਿਆਲੇ ਦਾ, ਸਾਡੀ ਰਾਜਨੀਤੀ ਤਾਂ ਦਿੱਲੀ ਨਾਲ ਜੁੜਦੀ ਆ, ਸਿਆਸਤਦਾਨ ਤਾਂ ਕਹਿੰਦੇ ਅਸੀਂ ਦਿੱਲੀ ਦੀ ਗੱਲ ਕਰਦੇ ਆ, ਪਰ ਸੋਚ ਆ ਜੰਡਿਆਲੇ ਪੱਧਰ ਦੀ ਵੀ ਹੈ ਨਹੀਂਗੀ। ਅਸੀਂ ਆਪਣੇ ਪਿੰਡ ਦਾ ਵਿਕਾਸ ਨਹੀਂ ਕਰ ਸਕੇ, ਹੋਰ ਅਸੀਂ ਕੀ ਕਰ ਲੈਣਾ? ਸੋ ਇੱਧਰ ਦੇਖ ਲਓ, ਪੱਤੀ ਬੜੀ ਦੇ ਹਾਲਾਤ ਵੀ ਇਹੋ ਜਿਹੇ ਆ, ਪੱਤੀ ਸਾਨਕੀ ਦਾ ਛੱਪੜ ਪੂਰਾ ਭਰਿਆ ਪਿਆ ਆ, ਪੱਤੀ ਗੱਗੜਾਂ ਦੀ ਵਿੱਚ ਵੀ ਪਾਣੀ ਖੜਾ, ਪੱਤੀ ਰਾਮਕੀ ਵਿੱਚ ਵੀ ਪਾਣੀ ਖੜਾ। ਜਿਹੜੇ ਪਾਸੇ ਕਿਤੇ ਮੀਂਹ ਹਲਕਾ ਜਿਹਾ ਹਟੇ ਤੋਂ ਬਾਅਦ ਅੱਧਾ ਘੰਟਾ ਘੰਟੇ ਬਾਅਦ ਵੀ ਆਣ ਕੇ ਗੇੜਾ ਪਿੰਡ ਦੇ ਵਿੱਚ ਦੇ ਕੇ ਦੇਖ ਲਓ, ਐਡਾ ਐਡਾ ਪਾਣੀ ਖੜ ਜਾਂਦਾ। ਚਲੋ ਕਈ ਜਗ੍ਹਾ ਤੇ ਅਸੀਂ ਰੌਲਾ ਪਾਉਂਦੇ ਹੁੰਦੇ ਸੀਗੇ, ਮਸਲੇ ਪਹਿਲੀ ਪੰਚਾਇਤ ਨੇ ਮਾੜੇ ਮੋਟੇ ਹੱਲ ਕਰਾਏ ਵੀ ਹੋਣਗੇ, ਅਸੀਂ ਨਹੀਂ ਕਹਿੰਦੇ ਪੰਚਾਇਤ ਨੂੰ ਮਾੜਾ, ਪਰ ਜਿੱਥੇ ਕੋਈ ਨਲਾਇਕੀ ਆ, ਜੇ ਬੱਚਾ ਰੋਂਦਾ ਤੇ ਮਾਂ ਫੇਰ ਹੀ ਦੁੱਧ ਪਿਲਾਉਂਦੀ ਆ। ਜੇਕਰ ਅਸੀਂ ਆਪਣਾ ਦੁੱਖ ਦੱਸਾਂਗੇ, ਪਿੰਡ ਦੀ ਪੰਚਾਇਤ ਨੂੰ ਦੱਸਾਂਗੇ ਜਾਂ ਮਾਨਯੋਗ ਡੀਸੀ ਸਾਹਿਬ ਤੱਕ ਗੱਲ ਪਹੁੰਚਾਵਾਂਗੇ ਜਾਂ ਫੂਡ ਅਫਸਰ ਤੱਕ ਗੱਲ ਪਹੁੰਚਾਵਾਂਗੇ ਜਾਂ ਸਿਹਤ ਮੰਤਰੀ ਤੱਕ ਗੱਲ ਪਹੁੰਚਾਵਾਂਗੇ, ਤਾਂ ਹੀ ਸਾਡੇ ਮਸਲੇ ਹੱਲ ਹੋਣਗੇ। ਸਾਡਾ ਇਹ ਵੀਡੀਓ ਪਾਉਣ ਦਾ ਮਕਸਦ ਕਿਸੇ ਪੰਚਾਇਤ ਦੀ ਨਿੱਜੀ ਤੌਰ ਤੇ ਜਾਂ ਪਰਸਨਲ ਤੌਰ ਤੇ ਕਿਸੇ ਪੰਚ, ਸਰਪੰਚ ਜਾਂ ਕਿਸੇ ਸੰਵਿਧਾਨਕ ਅਹੁਦੇ ਤੇ ਬੈਠੇ ਅਹੁਦੇਦਾਰ ਦੀ ਬਦਨਾਮੀ ਕਰਨਾ ਨਹੀਂ ਹੈਗਾ। ਸਾਨੂੰ ਸਿਰਫ ਆਪਣੇ ਹਾਲਾਤ ਦਿਖਾਉਣਾ ਸਾਡਾ ਮੂਲ ਮਕਸਦ ਆ ਵੀ ਆ ਸਮਾਂ ਰਹਿੰਦੇ ਸਾਡੇ ਹਾਲਾਤ ਦੇਖੇ ਜਾਣ, ਇਹਨਾਂ ਨੂੰ ਚੇਂਜ ਕੀਤਾ ਜਾਵੇ। ਜੇ ਅਸੀਂ ਅੱਜ ਉਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਆ ਤੇ ਅਸੀਂ ਸ਼ਲਾਘਾ ਵੀ ਕਰਾਂਗੇ, ਇਹ ਚੰਗਾ ਕੰਮ ਹੋਊਗਾ ਤੇ ਅਸੀਂ ਸ਼ਲਾਘਾ ਕਰਾਂਗੇ। ਸੋ ਭਾਜੀ ਆਇਓ ਮਾੜਾ ਜਿਹਾ ਸਾਰੇ ਜਾਣੇ, ਰਾਜੂ ਭਾਜੀ ਆਇਓ ਮਾੜਾ ਜਿਹਾ ਇੱਧਰ, ਆਜੋ ਆਜੋ ਇੱਧਰ ਭਾਜੀ, ਆਇਓ ਮਾੜਾ ਜਿਹਾ ਲੱਗੇ ਆਓ,
ਉਹ ਆਇਆ ਪੰਤਾ।
ਆਜੋ ਭਾਜੀ ਤੁਸੀਂ ਵੀ ਥੱਲੇ ਨੂੰ ਆਜੋ।
ਉਹਦੇ ਲਾਲਾ ਵੀ ਆ ਗਿਆ।
ਲਾਲਾ ਜੀ ਜਲਦੀ ਆਓ ਮਾੜਾ ਜਿਹਾ ਜਲਦੀ ਆਜੋ ਇੱਧਰ ਨੂੰ ਆਜੋ, ਇੱਧਰ ਆਜੋ, ਆਜੋ ਆਜੋ ਮਾੜਾ ਜਿਹਾ ਆਜੋ, ਤੁਸੀਂ ਵੀ ਆਜੋ ਸਾਰੇ ਜਾਣੇ ਇੱਧਰ ਆਜੋ, ਆਜੋ ਆਜੋ, ਆਪਾਂ ਸਮੇਂ ਦਾ ਹੱਲ ਕਰੀਏ ਕੋਈ। ਅੱਜ ਇਹਨਾਂ ਸਾਰੇ ਦੁਕਾਨਦਾਰਾਂ ਵੱਲੋਂ ਅਪੀਲ ਕੀਤੀ ਗਈ ਆ। ਇੱਧਰ ਸਾਡੇ ਰਾਜੂ ਭਾਜੀ ਖੜੇ ਆ, ਬੇਦੀ ਭਾਜੀ ਖੜੇ ਆ, ਇੱਧਰ ਭਾਜੀ ਹੁਣੀ ਖੜੇ ਆ। ਇਹਨਾਂ ਸਾਰੇ ਭਾਜੀਆਂ ਵੱਲੋਂ ਇੱਕ ਅਪੀਲ ਕੀਤੀ ਜਾਂਦੀ ਆ ਵੀ ਕੱਲ ਨੂੰ 11 ਵਜੇ, ਕੱਲ ਨੂੰ 11 ਵਜੇ ਬੱਸ ਅੱਡੇ ਦੇ ਵਿੱਚ ਸ਼ੈੱਡਾਂ ਥੱਲੇ ਅਸੀਂ ਇੱਕ ਸੱਦਾ ਪੱਤਰ ਦੇ ਰਹੇ ਹਾਂ ਕਿ ਵੱਧ ਤੋਂ ਵੱਧ ਹੋਰ ਵੀ ਜਿਹੜੇ ਦੁਕਾਨਦਾਰ ਅੱਜ ਸਮੇਂ ਸਿਰ ਨਹੀਂ ਪਹੁੰਚ ਸਕੇ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ 11 ਵਜੇ ਸ਼ੈੱਡਾਂ ਥੱਲੇ ਪਹੁੰਚਣ ਦੀ ਕਿਰਪਾਲਤਾ ਕਰੋ। ਉੱਥੋਂ ਅਸੀਂ ਇੱਕ ਰਿਟਨ ਦੇ ਵਿੱਚ ਮੰਗ ਪੱਤਰ ਟਾਈਪ ਕਰਾ ਕੇ ਮਾਣਯੋਗ ਡੀਸੀ ਸਾਹਿਬ ਨੂੰ ਦਵਾਂਗੇ।
ਕਿ ਸਾਡੀਆਂ ਇਹਨਾਂ ਸਮੱਸਿਆ ਦਾ ਕੋਈ ਨਾ ਕੋਈ ਪੱਕੇ ਤੌਰ ਤੇ ਹੱਲ ਕੀਤਾ ਜਾਵੇ। ਸੋ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ, ਇਨਕਲਾਬ ਜ਼ਿੰਦਾਬਾਦ। ਘਟੀਆ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾੜੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੀਡੀਓ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾੜੀ ਪੰਚਾਇਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।